ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਕਿ ਅਥਰੂ ਗੈਸ ਦੇ ਜਿਹੜੇ ਕਿ ਗੋਲੇ ਆ ਉਹ ਗੇਰੇ ਜਾ ਰਹੇ ਨੇ, ਕਿਤੇ ਨਾ ਕਿਤੇ ਉਹਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ। ਤੋ ਤਮਾਮ ਜਿਹੜੇ ਕਿ ਕਿਸਾਨ ਵੀਰਾਂ ਵੱਲੋਂ ਕੀ ਹੈ ਜਿਹੜਾ ਆਹ ਬੋਰੀਆਂ ਪਾ ਕੇ ਉੱਤੇ ਠੱਲ ਪਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਹ ਭਾਰੀ ਨੁਕਸਾਨ ਦੇਖਣ ਨੂੰ ਮਿਲ ਰਿਹਾ, ਜਿਹੜਾ ਕਿ ਆਂਸੂ ਗੈਸ ਦੇ ਗੋਲੇ ਜਿਹੜੇ ਕਿ ਇਹ ਗੇਰੇ ਜਾ ਰਹੇ ਨੇ। ਲਗਾਤਾਰ ਅੱਥਰੂ ਗੈਸ ਦੇ ਗੋਲੇ ਜਿਹੜੇ ਕਿਸਾਨਾਂ ਤੇ।
ਗੈਸ ਦੇ ਕਾਰਨ ਜਦੋਂ ਪਹਿਲੇ ਦਿਨ 13 ਤੇ 14 ਤਰੀਕ ਨੂੰ ਸਾਡੇ ਕੋਲ ਕੁਝ ਵੀ ਨਹੀਂ ਸੀ ਇਹ ਜਿਹਾ, ਜਦੋਂ ਅਸੀਂ ਪਹੁੰਚੇ ਹਾਂ ਤੇ ਗੈਸ ਦੇ ਕਾਰਨ ਹਜੇ ਵੀ ਗਲਾ ਖਰਾਬ ਹੈ। ਹਨਾ, ਕਾਫੀ ਲੋਕਾਂ ਦਾ ਗਲਾ ਖਰਾਬ ਹੋਇਆ। ਜਿਵੇਂ ਲਾਈਕ ਖਨੌਰੀ ਬਾਰਡਰ ਤੇ ਇੱਕ ਕਿਸਾਨ ਦੀ ਮੌਤ ਇਸੇ ਕਰਕੇ ਹੋਈ ਹੈ। ਇਹ ਹਾਂ, ਦਮ ਘੁੱਟਣ ਕਰਕੇ ਵੀ ਉਹਨਾਂ ਨੂੰ ਦਮੇ ਦੀ ਪ੍ਰੋਬਲਮ ਵੀ ਸੀ।
ਦਮ ਘੁੱਟਣ ਕਰਕੇ। ਜੀ।
ਤੇ
ਜ਼ਹਿਰੀਲੀਆਂ ਗੈਸਾਂ ਵੀ ਹੁੰਦੀਆਂ ਜਿਹੜੀਆਂ ਮਤਲਬ ਕਿ ਗਲ ਨੂੰ ਖਰਾਬ ਕਰ।
ਹਾਂ, ਉਹਦੇ ਕਰਕੇ ਇਹ ਮਾਸਕ ਦਾ ਫਿਰ ਅਸੀਂ ਲਾਉਂਦੇ ਹਾਂ।
ਜੀ ਸਰ, ਤੁਸੀਂ ਕੀ ਕਰਦੇ ਹੋ?
ਮੈਂ ਪੰਜਾਬੀ ਯੂਨੀਵਰਸਿਟੀ 'ਚ ਜਰਨਲਿਜ਼ਮ ਕਰ ਰਿਹਾ।
ਜਰਨਲਿਜ਼ਮ ਯਾਨੀ ਕਿ ਪੱਤਰਕਾਰੀ ਕਰ ਰਹੇ ਹੋ।
ਜਿਹਦੇ 'ਚ ਮੇਰਾ ਇੱਕ ਇਹ ਹੈ ਵੀ ਮੈਂ ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਉੱਥੇ DSO, democratic student organisation, ਉਹ 'ਚ ਮੈਂ 5 ਸਾਲਾਂ ਤੋਂ ਵਰਕ ਕਰ ਰਿਹਾ। ਇੱਕ ਤਾਂ ਐਕਟਿਵਿਸਟ ਵੀ ਹਾਂ, ਨਾਲ ਨਾਲ ਹੁਣ ਜਰਨਲਿਜ਼ਮ ਵੀ ਕਰ ਰਿਹਾ।
ਜੀ ਸਰ, ਤੁਸੀਂ ਫਰੰਟ ਲਾਈਨ ਤੇ ਜਾ ਕੇ ਕੀ ਪੋਜੀਸ਼ਨ ਦੇਖੀ ਅੱਜ ਸਵੇਰੇ, ਜਦੋਂ ਕਿ 11 ਵਜੇ ਕਾਲ ਦਿੱਤੀ ਗਈ ਸੀ ਦਿੱਲੀ ਨੂੰ ਕੂਚ ਕੀਤਾ ਜਾਏਗਾ, ਲੇਕਿਨ ਅੱਗੇ ਜਾਂਦੇ ਨੇ ਜਦੋਂ ਆਪਣੇ ਕਿਸਾਨ ਤਾਂ ਉਹਨਾਂ ਤੇ ਅਟੈਕ ਕੀਤਾ ਜਾਂਦਾ ਹੈ?
ਮਤਲਬ ਜਿਹੜੀ ਕਾਲ ਸੀ 11 ਤਰੀਕ ਦੀ ਨਾ, ਮਤਲਬ ਉਹਦੇ ਚੋਂ ਚਲੋ 11 ਵਜੇ ਅਸੀਂ ਮਤਲਬ 6-7 ਵਜੇ ਮਤਲਬ ਬਾਰਡਰ ਤੇ ਇਕੱਠੇ ਹੋ ਗਏ ਸੀ ਸਾਰੇ, ਭੀੜ ਹੋ ਗਈ, ਚਲੋ ਇਕੱਠ ਹੋ ਗਿਆ, ਮਤਲਬ ਦੇਖਣ ਲੱਗ ਗਏ ਪੋਜੀਸ਼ਨ ਕਿਵੇਂ ਸੈਟਲ ਆਊਗਾ, ਕੀ ਕਰ ਸਕਦੇ ਅਸੀਂ ਨਾ। ਮਤਲਬ ਇੱਕ ਇੱਧਰੋਂ ਕਿਸਾਨਾਂ ਦੇ ਪੈਂਤਰੇ ਆ ਨਾ ਵੀ ਉਹ ਕਿਵੇਂ ਸੋਚਦੇ ਸੀ, ਉਹ ਕਰਨ ਬਾਰੇ ਚੱਲ ਰਿਹਾ ਸੀਗਾ ਪ੍ਰੋਗਰਾਮ ਤੇ 11 ਕੁ ਵਜੇ ਉੱਥੇ ਸਟੇਜ ਚੱਲ ਪਿਆ ਹਨਾ, ਸਟੇਜ ਤੇ ਗੱਲ ਹੁੰਦੀ ਰਹੀ, ਇਹਨਾਂ ਨੂੰ ਮੀਟਿੰਗ ਲਈ ਸੱਦਿਆ ਗਿਆ ਹਨਾ। ਇਹ ਮੀਟਿੰਗ 'ਚ ਬਾਗੇ 4 ਚੂਰ ਵੱਜ ਗਏ ਉਹੀ ਸਮੇਂ 'ਚ। ਉਹਦੇ 'ਚ ਪਰ ਇਹ ਸੀ ਵੀ ਜਿਹੜੇ ਨੌਜਵਾਨ ਸੀਗੇ, ਜਿਨ੍ਹਾਂ 'ਚ ਰੋਸ ਬਹੁਤ ਹੈ ਨਾ, ਨੌਜਵਾਨਾਂ 'ਚ ਦਲੇਰੀ ਵੀ ਬਹੁਤ ਹੁੰਦੀ ਹੈ, ਰੋਸ ਵੀ ਸੀਗਾ ਇਹ ਚੀਜ਼ਾਂ ਨੂੰ ਲੈ ਕੇ। ਉਹ ਫਿਰ ਅੱਗੇ ਆਏ, ਅੱਗੇ ਜਾਂਦੇ ਸੀ ਅਥਰੂ ਗੈਸ ਦੇ ਗੋਲੇ, ਮਤਲਬ ਅਣਗਿਣਤ ਗੋਲੇ ਕਰ ਗਏ। ਜਿਵੇਂ ਲਾਈਕ ਨਾ 13 ਤਰੀਕ ਨੂੰ ਹਿੰਦੁਸਤਾਨ ਟਾਈਮ ਦੀ ਇੱਕ ਰਿਪੋਰਟ ਆ, ਉਹ ਕਹਿੰਦੀ ਵੀ 3500 ਗੋਲਾ ਚੱਲਿਆ ਇੱਕ ਦਿਨ 'ਚ, ਤੇ ਜਦੋਂ ਸਭ ਤੋਂ ਪਹਿਲਾ ਦਿਨ
ਇੱਕ ਦਿਨ। ਜਦ ਕਿ ਇੰਨਾ ਕਿਸੇ ਜਦੋਂ ਦੁਸ਼ਮਣਾਂ ਦੇ ਨਾਲ ਲੜਾਈ ਕੀਤੀ ਜਾਂਦੀ ਹੈ ਤਾਂ ਵੀ ਨਹੀਂ ਚਲਾਏ ਜਾਂਦੇ।
ਇਹ ਨਾ ਮਤਲਬ ਜਿਵੇਂ ਫਲਸਤੀਨ 'ਚ ਲੜਾਈ ਹੋ ਰਹੀ ਹੈ ਨਾ, ਉੱਥੇ drone ਉਹ ਬੰਬ ਸਿੱਟੇ ਜਾਂਦੇ ਨੇ, ਇੱਥੇ drone ਨਾਲ ਉਵੇਂ ਬੰਬ ਸਿੱਟੇ ਜਾਂਦੇ ਨੇ।
ਜੀ, ਅੱਜ ਵੀ ਜਿਹੜੀ ਹੁਣੇ ਥੋੜੇ ਦੇਰ ਸਮਾਂ ਪਹਿਲਾਂ ਦੇ ਡਾਕਟਰਾਂ ਦੇ ਕੋਲ drone ਰਾਹੀਂ ਬੰਬ ਸੁੱਟਿਆ ਗਿਆ, ਕਿੰਨੀ ਕੁ ਇਨਸਾਨੀਅਤ ਦਿਖਾਈ ਜਾ ਰਹੀ ਹੈ ਸਰਕਾਰਾਂ ਵੱਲੋਂ?
ਡਾਕਟਰ ਇੱਕ ਮਰੀਜ਼ ਦਾ ਇਲਾਜ ਕਰ ਰਹੇ ਉੱਥੇ, ਉਹਦੇ ਉੱਤੇ ਆ ਕੇ ਬੰਬ ਡਿੱਗੇ। ਮਤਲਬ ਸਟੇਜ ਤੇ ਮਤਲਬ ਘੱਟੋ ਘੱਟ ਨਾ ਨਾ ਕਰਦੇ 8 7-800 ਮੀਟਰ ਦੂਰ ਸਟੇਜ ਲੱਗੀ ਹੋਈ ਆ, ਸਟੇਜ ਤੇ ਬੁਲਾਰੇ ਬੋਲ ਰਹੇ ਨੇ, ਕੋਈ ਸਟੇਜ ਦੇ ਉੱਤੇ ਡੇਗ ਦਿੰਦੇ ਹੋ, ਕਿਸੇ ਟਰਾਲੀ ਤੇ ਗੇਰ ਦਿੰਦੇ ਹੋ।
ਜੀ।
ਉਹਦੇ ਇਹ ਤੁਹਾਡਾ ਮਤਲਬ ਜਿਹੜਾ ਰਵੱਈਆ ਸਰਕਾਰ ਦਾ, ਮਤਲਬ ਸਰਕਾਰ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਹੈਗਾ ਲੋਕਾਂ ਪ੍ਰਤੀ, ਮਤਲਬ ਇਹ ਰੂਡ ਆ ਵੀ ਸ਼ਾਇਦ ਤੁਹਾਨੂੰ ਐਂ ਲੱਗਦਾ ਵੀ ਜਦੋਂ ਪਿਛਲੀ ਵਾਰੀ 2020 ਚ ਕਿਸਾਨ ਉਰੋਂ ਬੈਰੀਕੇਡ ਤੋੜ ਕੇ ਕਰਨਾਲ ਬਾਈਪਾਸ ਵਾਲੇ ਤੋੜੇ, ਸ਼ੰਭੂ ਵਾਲਾ ਤੋੜਿਆ, ਉਹ ਤੋੜ ਕੇ ਜਦੋਂ ਦਿੱਲੀ ਪਹੁੰਚੇ ਨੇ ਨਾ 26 ਜਨਵਰੀ ਨੂੰ, ਉਹ ਉਹਨਾਂ ਨੂੰ ਦਿੱਕਤ ਦੇ ਰਿਹਾ।
ਜੀ। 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 ਜੀ।
ਉਹ ਜਿਵੇਂ ਕਿਹਾ ਨਾ ਮੋਦੀ ਕਿਸੇ ਨੇ ਨਹੀਂ ਦਬਾਇਆ, ਮੋਦੀ ਕਿਸਾਨਾਂ ਨੇ ਦਬਾ ਲਿਆ।
ਜੀ।
ਹੁਣ ਮੋਦੀ ਉਹਦੀ ਖੁੰਦਕ ਕੱਢ ਰਿਹਾ।
ਜੀ।
ਜਿਵੇਂ ਨਾਰਮਲ ਆਪਣੇ ਘਰਾਂ 'ਚ ਵੀ ਹੁੰਦਾ ਨਾ ਵੀ ਇੱਕ ਜੇ ਖੁੰਦਕ ਹੀ ਕੱਢਦਾ, ਉਹ ਖੁੰਦਕ ਹੈ ਇਸ ਟਾਈਮ ਵੀ।
ਜੀ ਜੀ। ਜੀ।
ਸਾਨੂੰ ਐਂ ਲੱਗਦਾ ਖੱਟਰ ਦਾ ਤਾਂ ਕੋਈ ਲੱਲਾ ਖੱਖਾ ਹੀ ਨਹੀਂ ਸੀ, ਖੱਟਰ ਨੂੰ ਕੀ ਜ਼ੋਰ ਪਿਆ ਇੰਨਾ ਲਾਉਣ ਦਾ, ਉਹਦੇ ਤੇ ਵੀ ਪ੍ਰੈਸ਼ਰ ਹੈ।
ਜੀ। ਜੀ। ਜੀ।
ਹੁਣ ਉਹ ਇੰਨਾ ਬਰੂਟਲ ਹੋ ਗਏ, ਇਹ ਦੇਖ ਨਹੀਂ ਰਹੇ, ਮਤਲਬ ਇੰਨੀ ਬਰੂਟੈਲਿਟੀ ਵੀ ਤੁਸੀਂ ਇੱਕ 24 ਸਾਲਾਂ ਦਾ ਮੁੰਡਾ ਹੋ ਜਿਹੜਾ ਖਨੌਰੀ ਮਰਿਆ ਨਾ, ਉਹਦੇ ਗੋਲੀ ਉੱਪਰ ਗਰਦਨ ਦੇ ਪਿੱਛੋਂ ਦੀ ਵੱਜ ਕੇ ਗਲੇ ਚੋਂ ਅੱਗੇ ਨਿਕਲੀ ਹੈ।
ਜੀ। ਜੀ।
ਤਿੰਨ ਭੈਣਾਂ ਦਾ ਇਕੱਲਾ ਭਰਾ ਸੀ।
ਮੌਕੇ ਤੇ ਮੌਤ ਹੋਣ ਕਾਰਨ ਉਹਨਾਂ ਦੇ ਪਰਿਵਾਰ ਤੇ ਕੀ ਬੀਤੀ ਹੋਏਗੀ।
ਤੁਸੀਂ ਦੇਖੋ ਮਤਲਬ ਤਿੰਨ ਭੈਣਾਂ ਦਾ ਇਕੱਲਾ ਭਰਾ ਹੋਣਾ, ਮਤਲਬ ਕਿੰਨੀ ਮਤਲਬ ਇੱਛਾਵਾਂ ਨਾਲ ਮੰਗਿਆ ਹੋਊਗਾ ਭਰਾ ਨਾ ਕਿ, ਤੇ 24 ਸਾਲ ਦਾ ਜਵਾਕ ਸੀ ਉਹ, ਤੁਸੀਂ ਗੋਲੀ ਮਾਰ ਕੇ ਮਾਰ ਵੀ ਦਿੱਤਾ ਯਾਰ, ਕੋਈ ਇਨਸਾਨ।
ਜੀ। ਜੀ। ਜੀ।
ਅਸੀਂ ਵੀ ਖੜੇ ਸੀ, ਸਾਡੇ ਮਤਲਬ ਸ਼ੈਲਜ਼ ਮਾਰੇ ਗਏ ਉਹ ਹਨਾ, ਤੇ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ।
ਜੀ। ਜੀ।
ਠੀਕ ਹੈ, ਚਲੋ ਬਚਾ ਰਹਿ ਗਿਆ ਸਾਡਾ ਨਾ, ਕਈ ਬੰਦਿਆਂ ਦੇ ਵੱਜੇ ਵੀ।
ਜੀ।
ਤੁਸੀਂ ਉਹਨਾਂ ਨੇ ਕੋਈ ਧਿਆਨ ਨਹੀਂ ਦੇ ਰਹੀ ਪੁਲਿਸ। ਹੁਣ ਵੀ ਤਾਂ ਹੀ ਇਹ 11 ਵਾਲੀ ਕੋਲ ਵੀ ਇਸੇ ਕਰਕੇ ਰੱਦ ਜੀ ਹੋ ਗਈ ਇੱਕ ਤਰ੍ਹਾਂ ਦੀ ਵੀ ਜਿਹੜਾ ਦਿੱਲੀ ਜਾਂਦਾ, ਮਤਲਬ ਪਲਾਨ ਨਹੀਂ ਹੋ ਪਾਇਆ ਇਹਨਾਂ ਤੋਂ, ਵੀ ਲੜਿਆ ਨਹੀਂ ਗਿਆ ਹਨਾ, ਤਰੀਕਾ ਨਹੀਂ ਸਮਝ ਆਇਆ ਵੀ ਕਿਵੇਂ ਇਹਨੂੰ ਡੀਲ ਕਰੀਏ।
ਜੀ। ਇੱਕ ਪਾਸੇ ਜਦੋਂ ਅਸੀਂ ਦੂਸਰੇ ਦੀ ਸਰਹੱਦ 'ਚ ਜਾਂਦੇ ਹਾਂ, ਕਿਸੇ ਦੂਸਰੇ ਥਾਣੇ ਦੇ ਵਿੱਚ ਵੀ ਜਾਂਦੇ ਹਾਂ ਅਦਰ ਸਟੇਟ ਤੋਂ, ਤਾਂ ਉਦੋਂ ਥਾਣੇ ਦੀ ਪਰਮਿਸ਼ਨ ਲਈ ਜਾਂਦੀ ਹੈ, ਲੇਕਿਨ ਇੱਥੇ ਦੂਜੀ ਸਰਹੱਦ ਦੇ ਵਿੱਚ, ਪੰਜਾਬ ਦੀ ਸਰਹੱਦ ਦੇ ਵਿੱਚ drone ਚਲਾ ਕੇ ਸੁੱਟੇ ਜਾਂਦੇ ਨੇ ਬੰਬ। ਕੀ ਸਰਕਾਰਾਂ ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਆਪਣੀ ਮਹਿਸੂਸ ਨਹੀਂ ਕਰਨਗੀਆਂ?
ਨਹੀਂ, ਉਹ ਪੰਜਾਬ ਤੁਸੀਂ ਮਤਲਬ ਇਹ ਨਾ ਛੱਡ ਦਿਓ ਵੀ ਸਰਕਾਰ ਇਹ ਪੰਜਾਬ ਦੀ ਆ, ਇਹ ਹਰਿਆਣੇ ਦੀ ਆ, ਇਹ ਸਾਰੇ ਰਲੇ ਮਿਲੇ ਹੁੰਦੇ, ਅੱਡ ਕੋਈ ਨਹੀਂ ਹੁੰਦਾ। ਦਿੱਲੀ ਵਾਲੀ ਮਤਲਬ ਪੰਜਾਬ ਵੀ ਤਾਂ ਦਿੱਲੀ ਤੋਂ ਹੀ ਚੱਲ ਰਿਹਾ, ਕੇਜਰੀਵਾਲ ਚਲਾ ਰਿਹਾ, ਭਗਵੰਤ ਮਾਨ ਥੋੜ੍ਹਾ ਚਲਾ ਰਿਹਾ।
ਜੀ।
ਐਮਪੀ ਦੀਆਂ ਵੋਟਾਂ 'ਚ ਭਗਵੰਤ ਮਾਨ ਕੇਜਰੀਵਾਲ ਦੀ ਗੱਡੀ ਦੇ ਬਾਹਰ ਲਮਕ ਰਿਹਾ।
ਜੀ।
ਮਤਲਬ ਪੰਜਾਬ ਦਾ ਮੁੱਖ ਮੰਤਰੀ।